ਫਸਟ ਲਾਟੋ, ਸੈਕੰਡ
ਕਮੈਂਟੇਟਰਾਂ ਦੇ ਲਈ।
1 ਮਿੰਟ ਜੀ, ਰਿਜ਼ਲਟ ਬੋਲ ਦਈਏ।
ਜ਼ਰੂਰ ਜ਼ਰੂਰ ਜੀ, ਇਹ ਤਾਂ ਪਹਿਲਾਂ।
6 ਟੱਚ, 4 ਜੱਫੇ। ਕਿਹੜਾ ਜਾਫੀ? ਉਹੀ ਜਿਹੜਾ ਕੋਟ ਗੰਗੂ ਰਾਏ ਵੈਸਟ ਨਿਕਲਿਆ ਜਾਂ ਪ੍ਰਤਾਪ ਕੜਿਆਣੇ ਵਾਲਾ। ਪਾਲਾ ਘਲੋਟੀ, 7 ਰੇਡਾਂ, 6 ਪੁਆਇੰਟ ਹਾਸਲ ਕੀਤੇ, ਬੈਸਟ ਰੇਡਰ ਪਾਲਾ ਘਲੋਟੀ ਵਾਲਾ। ਮਾਣ ਕਰਦਾ ਕਹਿੰਦੇ ਮੇਰੇ ਵੀਰੋ।
ਦੇ ਉੱਪਰ ਤੇ ਪਿਆਰਾ ਲਾਟੋ, ਉਹਨਾਂ ਦੇ ਜੱਫੇ ਉੱਪਰ ਕਹਿੰਦੇ ਵੀ ਕਿੰਨੇ 1100 ਰੁਪਏ ਦੇ ਮਾਣ ਸਨਮਾਨ ਜਿਹੜੇ ਉਹ ਸਾਡੇ ਵੀਰ ਜਿਹੜੇ ਆਖਰੇ ਵੀ ਦਿੱਤੇ ਜਾਣਗੇ। ਲਓ ਸਾਹਮਣੇ ਇਸ ਵੇਲੇ ਹੋ ਗਿਆ ਮੋਹਰੇ, ਨਹੀਂ ਉਹ ਰੀਸਾਂ ਖੁੰਖਾਰ ਜਾਫੀ ਇਸ ਵੇਲੇ ਕਹਿੰਦੇ ਵੀ ਵੱਖੋ ਵੱਖਰੇ ਮੁਲਕ।
ਲਓ ਸਾਹਮਣੇ ਇਸ ਵੇਲੇ ਬੱਲੇ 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 ਬੱਲੇ।
ਕੋਟ ਗੰਗੂ ਰਾਏ।
ਬੱਲੇ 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 ਬੱਲੇ।
ਪ੍ਰੀਤ ਧਾਮੀ ਕੁੰਦਰ ਪ੍ਰਧਾਨ ਕੋਟ ਗੰਗੂ ਰਾਏ ਵਾਲੇ ਐਲਾਨ ਕਰਦੇ ਵੀ ਕਹਿੰਦੇ 5100 ਦੇ ਵੱਡੇ ਮਾਣ ਸਨਮਾਨ ਹੋਣਗੇ ਮੇਰੇ ਵੀਰੋ, ਪਰ ਉਧਰ ਪਾਸੇ
ਪਰ ਇਹ ਇਹ ਕਹਿੰਦੇ ਪ੍ਰਤਾਪ ਹੈ ਕੜਿਆਣੇ ਵਾਲਾ। ਪਹਿਲੀ ਰੇਡ ਪੈਣ ਜਾ ਰਹੀ ਹੈ, ਇੱਕ ਵਾਰ ਤਾੜੀਆਂ ਜ਼ੋਰਦਾਰ।
ਪਹਿਲੀ ਕਬੱਡੀ ਪੈ ਗਈ। ਦਰਸ਼ਕ ਵੀਰੋ, ਕਰੀਏ ਸ਼ੁਭ ਆਰੰਭਤਾ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ, ਬੋਲੇ ਸੋ ਨਿਹਾਲ। ਆਓ ਪਹਿਲੀ ਕਬੱਡੀ ਉੱਤੇ ਕਹਿੰਦੇ ਮੈਨੂੰ ਲੱਗਦਾ ਵੀ ਗੱਗਾ ਗੱਗੀ ਗੱਗਾ ਗੁੱਜਰ, ਗੱਗਾ ਗੱਗੀ ਗੱਗਾ ਗੁੱਜਰ ਹੰਦਿਆਂ ਦੇ ਲਾਗੇ। ਆਓ ਆਓ ਆਓ।
ਉਧਰ ਕਹਿੰਦੇ ਸਾਡਾ ਵੀਰ ਮੰਤਰੀ ਬੈਲਜੀਅਮ ਬੱਬੂ ਖੰਨਾ ਔਰ ਕਮਲ ਮੁਲਤਾਨੀ ਤੇ ਨਾਲ ਕਹਿੰਦੇ ਢੋਲਾ ਅੰਮ੍ਰਿਤਸਰੀਆ, ਉਹ ਵੀ ਬੈਲਜੀਅਮ ਤੋਂ ਲਾਈਵ ਜੁੜੇ ਹੋਏ ਨੇ। ਇਧਰਲੇ ਪਾਸੇ ਗੱਭਰੂ ਗੱਭਰੂ ਪਾਲਾ, ਕਬੱਡੀ ਕਬੱਡੀ ਕਬੱਡੀ। ਆ ਤੀਜੀ ਰੇਡ ਪੈਰੀ ਨਾ ਭਰਾਵਾਂ ਵੱਲੋਂ 5100 ਦੀ ਤੀਜੀ ਰੇਡ। ਗੁਰਸ਼ਰਨ ਸਾਡਾ ਵੀਰ ਹੈ, ਗੁਰਸ਼ਰਨ ਕੁੰਦਰ ਤੇ ਗੁਰਜੀਤ ਕੁੰਦਰ ਪ੍ਰਧਾਨ ਹੈ। ਗੁਰਸ਼ਰਨ ਲਾਈਵ ਜੁੜਿਆ ਬੈਠਾ ਹੈ, ਇਧਰ ਗੁਰਜੀਤ ਬਾਈ ਬੈਠਾ ਹੈ। 5100, 5100, ਦੋ ਜਣੇ ਪੈ ਗਏ ਕਹਿੰਦੇ।
ਘਲੋਟੀ ਵਾਲਾ ਪਾਲਾ, ਪਾਲਾ ਕਹਿੰਦੇ ਘਲੋਟੀ ਵਾਲਾ।
ਕਬੱਡੀ ਪਾ ਰਿਹਾ ਹੈ ਮਨਪ੍ਰੀਤ ਧਾਮੀ ਜੀ, ਧੰਨਵਾਦ ਹੈ। ਲਓ ਇਧਰਲੇ ਪਾਸੇ ਬੱਲੇ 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 ਧਾਮੀ ਸਾਹਿਬ।
ਟੀਮਾਂ ਰੌਲਾ ਪਾ ਲੈਂਦੀਆਂ ਨੇ।
ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਇਸ ਵੇਲੇ ਪਾਲਾ ਘਲੋਟੀ ਵਾਲਾ, ਘਲੋਟੀ ਵਾਲਾ ਪਾਲਾ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ। ਦੂਜੇ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਨੌਜਵਾਨ ਕਹਿੰਦੇ ਮੇਰੇ ਵੀਰੋ ਅਰਮਾਨ ਕੋਸ਼ਿਸ਼ ਕਰਦਾ, ਪਰ 5-500 ਦੇ ਮਾਣ ਸਨਮਾਨ ਜਿਹੜੇ ਉਹ ਦੋਨਾਂ ਭਰਾਵਾਂ ਵੱਲੋਂ ਜਿਹੜੇ ਆਏ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਬੱਦੂ ਲੋਪੋਂ ਦਾ ਵੀ ਇੱਕ ਜੱਫਾ ਕਹਿੰਦੇ 2000 ਦਾ ਹੋਣਾ। ਹਨੀ ਫੌਜੀ ਭਰਾ ਸਾਡਾ ਐਲਾਨ ਕਰਦਾ, ਪਰ ਵੇਖੋ ਸਾਹਮਣੇ ਅਰਮਾਨ ਕਹਿੰਦੇ ਭੱਜਦਾ ਹਿੱਕ।